ਬਜ਼ੁਰਗਾਂ ਦਾ ਕੀ ਹਾਲ ਹੁੰਦਾ ਹੋਊਗਾ? ਬਜ਼ੁਰਗਾਂ ਦਾ ਕੀ ਹਾਲ ਹੁੰਦਾ ਹੋਊਗਾ?
ਸਾਹ ਰੁਕ ਜਾਂਦਾ ਸਾਹ।
ਪਾਣੀ ਨਾ ਮਾਰ ਭਾਈ, ਪਾਣੀ ਨਾਲ।
ਹਾਂ।
ਕੈਮੀਕਲ ਪਾਉਂਦੇ ਜੀ, ਕੈਮੀਕਲ ਨੇ ਬਹੁਤ ਜ਼ਿਆਦਾ।
ਲੜਦਾ ਹੈ ਪਾਣੀ ਨਾਲ ਭਾਈ ਇਹ।
ਹਾਂ, ਪਾਣੀ ਨਾ ਲਾਓ, ਪਾਣੀ ਨਾਲ ਸਗੋਂ ਜ਼ਿਆਦਾ ਲੱਗਦਾ।
ਪਾਣੀ ਨਹੀਂ, ਅੱਖਾਂ ਖਰਾਬ ਹੋ ਰਹੀਆਂ ਨੇ ਨਾ।
ਲੰਮੇ ਲੰਮੇ ਸਾਹ ਲੈ ਲਓ ਬਸ।
ਆ ਮੈਂ ਪਾਉਣਾ ਪਾਣੀ। ਸਾਰੇ ਹੀ ਚੜ ਗਿਆ ਹੋਣਾ ਮੈਨੂੰ ਲੱਗਦਾ।
ਮੈਂ ਜਮਾ ਹੀ ਮੈਂ ਜਮਾ ਹੀ ਉੱਥੇ ਖੜੀ ਸੀਗੀ।
ਆਹ ਨੂਣ ਲੈ ਲਓ ਜੀ ਥੋੜਾ ਜਿਹਾ। ਅੱਛਾ।
ਫਰੰਟ ਤੇ ਬਿਲਕੁਲ, ਪਤਾ ਹੀ ਨਹੀਂ ਵੀ ਉਹਨਾਂ ਨੇ ਕਦੋਂ ਚਲਾਤੇ।
ਹਾਂ, ਸਾਡੇ ਤੁਸੀਂ ਸਾਡੇ
ਬਾਅਦ ਚ ਤੇ ਕੋਈ ਦੇਖਦਾ ਹੀ ਨਹੀਂ ਸੀਗਾ ਕਿ ਕਿੱਥੇ ਜਾਈਏ, ਕਿੱਥੇ ਨਹੀਂ।
ਤੁਸੀਂ ਵੀ ਉੱਥੇ?
ਹਾਂ, ਮੈਂ ਤਾਂ ਉੱਥੋਂ
ਨਾਲ ਹੀ ਸੀਗੇ।
ਹੈਂ?
ਬਾਹਲਾ ਨਾ ਲਓ, ਕੱਟ ਲਓ ਬਸ ਥੋੜਾ ਜਿਹਾ।
ਇਹ ਬਜ਼ੁਰਗਾਂ ਦਾ ਕੀ ਹਾਲ ਹੁੰਦਾ ਹੋਊਗਾ ਫਿਰ? ਇਹ ਤੇ ਬੜਾ ਔਖਾ ਕੰਮ ਹੈ।
ਬਹੁਤ। ਉਹ ਐਨਕ ਲਾ ਦੀ ਜਾਓ, ਐਨਕ ਨਾਲ ਜਮਾਂ ਹੀ ਦਿਖਣੋਂ ਬੰਦ ਹੋ ਗਿਆ।
ਰਾਜੀ, ਇੱਕ ਬਜ਼ੁਰਗ ਗਿਰ ਗਿਆ, ਉਹਦੇ ਉੱਪਰ ਦੀ ਲੰਘੀ ਗਏ ਨੇ ਲੋਕ, ਕਿੰਨੇ ਲੰਘੇ ਨੇ ਉਹਦੇ ਉੱਪਰ ਦੀ ਲੋਕ। ਕਿੱਥੇ ਗਿਰ ਗਿਆ ਸੀ ਵਿਚਾਰਾ।
ਉਠਾਉਂਦਾ ਨਹੀਂ ਕੋਈ, ਉਠਾਉਂਦਾ ਨਹੀਂ ਕੋਈ।
ਉਹੀ ਤਾਂ ਗੱਲ ਹੈ। ਨਹੀਂ, ਘਰ ਵਾਲੀ।
ਅੱਛਾ ਅੱਛਾ, ਹਾਂ ਹਾਂ ਹਾਂ।
ਦੀਂਹਦਾ ਨਹੀਂ ਜੀ, ਸੇਧ ਮਸੇਦੇ ਭੱਜਣਾ ਪੈਂਦਾ ਦਿਮਾਗ।
ਇੱਕ ਨੂੰ ਧੱਕੇ ਮਾਰਦੇ ਭੱਜ ਲੱਗੇ ਤੂੰ।
ਧੱਕੇ ਦਾ ਫਿਰ ਜਦੋਂ ਭੀੜ ਹੈਗੀ, ਜਦੋਂ ਭੀੜ ਹੈ ਨਾ, ਭੀੜ 'ਚ ਧੱਕੇ ਵੱਜਣਗੇ।
ਜਾਮ ਜਾਮ ਕਰਦਾ ਹਰ ਕੋਈ।
ਹੁਣ ਕਿਸੇ ਖੁੱਲ੍ਹਾ ਥਾਂ ਵੀ ਭੱਜਣ ਵਾਲਾ। ਜਦੋਂ ਉਹਨਾਂ ਨੂੰ ਕਿਹਾ ਸੀ ਵੀ ਹਜੇ ਹੱਲਾ ਆਓ ਨਾ ਕਰੋ, ਖੜ ਜਾਓ, ਖੜ ਜਾਓ।
ਬਜ਼ੁਰਗਾਂ ਦਾ ਕੀ ਹਾਲ ਹੁੰਦਾ ਹੋਊਗਾ? ਬਜ਼ੁਰਗਾਂ ਦਾ ਕੀ ਹਾਲ ਹੁੰਦਾ ਹੋਊਗਾ?
ਸਾਹ ਰੁਕ ਜਾਂਦਾ ਸਾਹ।
ਪਾਣੀ ਨਾ ਮਾਰ ਭਾਈ, ਪਾਣੀ ਨਾਲ।
ਹਾਂ।
ਕੈਮੀਕਲ ਪਾਉਂਦੇ ਜੀ, ਕੈਮੀਕਲ ਨੇ ਬਹੁਤ ਜ਼ਿਆਦਾ।
ਲੜਦਾ ਹੈ ਪਾਣੀ ਨਾਲ ਭਾਈ ਇਹ।
ਹਾਂ, ਪਾਣੀ ਨਾ ਲਾਓ, ਪਾਣੀ ਨਾਲ ਸਗੋਂ ਜ਼ਿਆਦਾ ਲੱਗਦਾ।
ਪਾਣੀ ਨਹੀਂ, ਅੱਖਾਂ ਖਰਾਬ ਹੋ ਰਹੀਆਂ ਨੇ ਨਾ।
ਲੰਮੇ ਲੰਮੇ ਸਾਹ ਲੈ ਲਓ ਬਸ।
ਆ ਮੈਂ ਪਾਉਣਾ ਪਾਣੀ। ਸਾਰੇ ਹੀ ਚੜ ਗਿਆ ਹੋਣਾ ਮੈਨੂੰ ਲੱਗਦਾ।
ਮੈਂ ਜਮਾ ਹੀ ਮੈਂ ਜਮਾ ਹੀ ਉੱਥੇ ਖੜੀ ਸੀਗੀ।
ਆਹ ਨੂਣ ਲੈ ਲਓ ਜੀ ਥੋੜਾ ਜਿਹਾ। ਅੱਛਾ।
ਫਰੰਟ ਤੇ ਬਿਲਕੁਲ, ਪਤਾ ਹੀ ਨਹੀਂ ਵੀ ਉਹਨਾਂ ਨੇ ਕਦੋਂ ਚਲਾਤੇ।
ਹਾਂ, ਸਾਡੇ ਤੁਸੀਂ ਸਾਡੇ
ਬਾਅਦ ਚ ਤੇ ਕੋਈ ਦੇਖਦਾ ਹੀ ਨਹੀਂ ਸੀਗਾ ਕਿ ਕਿੱਥੇ ਜਾਈਏ, ਕਿੱਥੇ ਨਹੀਂ।
ਤੁਸੀਂ ਵੀ ਉੱਥੇ?
ਹਾਂ, ਮੈਂ ਤਾਂ ਉੱਥੋਂ ਹੈਂ?
ਨਾਲ ਹੀ ਸੀਗੇ।
ਬਾਹਲਾ ਨਾ ਲਓ, ਕੱਟ ਲਓ ਬਸ ਥੋੜਾ ਜਿਹਾ।
ਇਹ ਬਜ਼ੁਰਗਾਂ ਦਾ ਕੀ ਹਾਲ ਹੁੰਦਾ ਹੋਊਗਾ ਫਿਰ? ਇਹ ਤੇ ਬੜਾ ਔਖਾ ਕੰਮ ਹੈ।
ਬਹੁਤ।
ਉਹ ਐਨਕ ਲਾ ਦੀ ਜਾਓ, ਐਨਕ ਨਾਲ ਜਮਾਂ ਹੀ ਦਿਖਣੋਂ ਬੰਦ ਹੋ ਗਿਆ।
ਰਾਜੀ, ਇੱਕ ਬਜ਼ੁਰਗ ਗਿਰ ਗਿਆ, ਉਹਦੇ ਉੱਪਰ ਦੀ ਲੰਘੀ ਗਏ ਨੇ ਲੋਕ, ਕਿੰਨੇ ਲੰਘੇ ਨੇ ਉਹਦੇ ਉੱਪਰ ਦੀ ਲੋਕ। ਕਿੱਥੇ ਗਿਰ ਗਿਆ ਸੀ ਵਿਚਾਰਾ।
ਉਠਾਉਂਦਾ ਨਹੀਂ ਕੋਈ, ਉਠਾਉਂਦਾ ਨਹੀਂ ਕੋਈ।
ਉਹੀ ਤਾਂ ਗੱਲ ਹੈ। ਨਹੀਂ, ਘਰ ਵਾਲੀ।
ਅੱਛਾ ਅੱਛਾ, ਹਾਂ ਹਾਂ ਹਾਂ।
ਦੀਂਹਦਾ ਨਹੀਂ ਜੀ, ਸੇਧ ਮਸੇਦੇ ਭੱਜਣਾ ਪੈਂਦਾ ਦਿਮਾਗ।
ਇੱਕ ਨੂੰ ਧੱਕੇ ਮਾਰਦੇ ਭੱਜ ਲੱਗੇ ਤੂੰ।
ਧੱਕੇ ਦਾ ਫਿਰ ਜਦੋਂ ਭੀੜ ਹੈਗੀ, ਜਦੋਂ ਭੀੜ ਹੈ ਨਾ, ਭੀੜ 'ਚ ਧੱਕੇ ਵੱਜਣਗੇ।
ਜਾਮ ਜਾਮ ਕਰਦਾ ਹਰ ਕੋਈ।
ਹੁਣ ਕਿਸੇ ਖੁੱਲ੍ਹਾ ਥਾਂ ਵੀ ਭੱਜਣ ਵਾਲਾ। ਜਦੋਂ ਉਹਨਾਂ ਨੂੰ ਕਿਹਾ ਸੀ ਵੀ ਹਜੇ ਹੱਲਾ ਆਓ ਨਾ ਕਰੋ, ਖੜ ਜਾਓ, ਖੜ ਜਾਓ।